ਆਪੇ ਕਾਰਨ ਜਨਕੀਆ ਗਾਨੀ ਗੀਤਾ ਅੰਦਰ ਤੈਨੂੰ ਪੈਦਾ ਉਸ ਟਾਈਮ ਕੀਤਾ ਸਾਰੇ ਉਸ ਟਾਈਮ ਪੈਦਾ ਕੀਤੇ ਰਹੇ ਤੂੰ ਗੁਰੂ ਘਰ ਕੇਦੇ ਬੰਦੇ ਕਿੱਥੋਂ ਪੈਦਾ ਹੋ ਗਏ ਕੋਤ ਜਦੋਂ ਇਮਤਿਹਾਨ ਦੀ ਲੋੜ ਪੈਦਾ ਹੋਈ ਉਹਦੋਂ ਇਹਦੇ ਬੰਦੇ ਪਹਿਲਾਂ ਹੀ ਆ ਗਏ ਸਿੱਧੜੇ ਆਏ ਉੱਥੇ ਬੈਠੇ ਉਧਰ ਸਿਰ ਲੈਣ ਵਾਲੇ ਭੇਜੇ ਉਧਰ ਸਿਰ ਦੇਣ ਵਾਲੇ ਭੇਜਤੇ ਉਧਰ ਇਮਤਾਨ ਲੈਣ ਵਾਲੇ ਪੇਤੇ ਉਹਦਾ ਸਟੂਡੈਂਟ ਪੇਤੇ ਪੱਕੇ ਪਹਿਲੇ ਪੜਾਂਗੇ ਕਿ ਨਾ ਕੀਤਾ ਇਹਦੇ ਪਿੱਛੇ ਕੋਈ ਕਾਰਣੀ ਹੈ ਫਿਸਤੀ ਵੜ ਗਈ ਸਿੱਖਿਆ ਵੜ ਗਈ ਤਾਂ ਵਿਸ਼ਵਾਸ ਕਰਦੇ ਨੇ ਬਾੜੀ ਤੇ ਵਿਸ਼ਵਾਸ ਕਿਵੇਂ ਕਰ ਲੋਗ ਤਰੂ ਵਾਲੀ ਗੱਲ ਹੁਣ ਤਾਂ ਹੀ ਚਲਦੀ ਹੈ ਵਿਸ਼ਵਾਸ ਕਰਦੇ ਨੇ ਪਰ ਕਰਦੇ ਨੇ ਹੋਰ ਤਰੀਕੇ ਨਾਲ ਕਹਾੜੀਆਂ ਝੂਠੀਆਂ ਬਣਾ ਲੀਆਂ ਸਮਝਾਇਆ ਨਹੀਂ ਇਹ ਵਿਚਾਰਕ ਆਪੇ ਕਾਰਨ ਦਿਨ ਕੀਆ ਕਰ ਕਿਰਪਾ ਪਗਧਾਰ ਉਹਨੇ ਕਿਰਪਾ ਕਰਕੇ ਅੰਦਰ ਤੁਹਾਡੇ ਆਪਣੇ ਚਰਨ ਪਾਏ ਨੇ ਪਗਧਾਰ ਉਧਰ ਲੱਕਰ ਦੀ ਲੋੜ ਜਦ ਪੈਦੀ ਆ ਜਾਂ ਸੱਤ ਤੋਂ ਦੀ ਕਿਉਂਕਿ ਹੁਣ ਕਦੇ ਨਹੀਂ ਪਗਧਾਰ 20-25 ਲੱਕਰ ਲੱਗੇ ਹੋਏ ਅੱਜ ਕਿਉਂ ਲੱਗੇ ਹੋਇਆ ਜਲਦ ਇਹ ਅਨੰਤ ਪਰਦਾ ਕਿਉਂ ਨਹੀਂ ਇਹ ਅਨੰਤ ਟਰਾਲੀਏ ਲੋਕ ਕਿਉਂ ਨਹੀਂ ਜਾਂਦੇ ਉਹ ਜਾਂ ਸੰਗਤ ਜਾਂਦੀ ਹੈ ਦਾਹੇ ਜਾਂਦੇ ਕਾਰਨ ਬਣਿਆ ਹੋਇਆ ਸੰਗਤ ਇਕੱਠੀ ਹੁੰਦੀ ਹੈ ਕੋਈ ਕਾਰਨ ਹੈ ਤਾਲ ਅੱਧਰਲੇ ਚਲੇ ਜਾਂਦੇ ਨੇ ਫੁੱਲੰਗਰ ਵਾਲੇ ਤੇ ਕੀ ਕਰਨ ਕੇ ਜਾ ਕੇ ਚਲਾ ਕੇ ਜੇ ਸੰਗਤ ਜਾਂਦੀ ਹੈ ਲੜੜਲੇ ਚਲੇ ਸੰਗਤ ਨਹੀਂ ਜਾਂਦੀ ਉਹ ਵੀ ਨਹੀਂ ਜਾਂਦੇ ਅਜੇ ਛਕਣ ਵਾਲੇ ਹੁੰਦੇ ਨੇ ਤਾਂ ਪਕਾਉਣ ਵਾਲੇ ਵੀ ਭੇਜ ਦਿੰਦਾ ਜਿੱਦ ਛਕਣ ਵਾਲੇ ਪੈਦਾ ਹੁੰਦੇ ਨੇ ਨਾ ਲੋਡ ਹੁੰਦੀ ਐ ਨਾਲ ਦੀ ਲੋਡ ਵੀ ਭੇਜ ਦਿੰਦਾ ਉਹ ਕਾਰ ਕੋਈ ਕਰ ਦਈ। ਕੋਲ ਖਾਣ ਵਾਲਾ ਉੱਥੇ ਕੋਈ ਨਹੀਂ ਉੱਥੇ ਹੋਰ। ਰੁਪਏ ਤਾਂ ਨਹੀਂ ਆਉਂਦਾ। ਜਾਂਦਾ ਵੀ ਨਹੀਂ। ਉਹਨੇ ਉਹਨਾਂ ਨੂੰ ਹੁੰਦਾ ਜਿੱਦ ਦੀ ਲੋਡ ਉਹਨਾਂ ਹੈ ਚੱਲਦਾ। ਜਿੱਦੀ ਹੋਰ ਲੋੜਾ ਲੋੜ ਚੱਲਦਾ ਫਤਿਹਗੜ੍ਹ ਸਾਹਿਬ ਵੀ ਚੱਲਦਾ ਉਹਨਾਂ। ਉਬਰ ਸਰ ਵੀ ਉਹ ਨਾ ਚੱਲਦਾ ਉਬਰ ਸਰ ਕੱਟ ਚਾਹੇ ਜਦੋਂ ਮਰਜ਼ੀ ਹੋ ਜਾਵੇ ਕਦੇ ਵਾਹ ਲੁੱਡਾ ਦੀ ਕਿਸ ਚੱਲਦੇ ਦੇਖੋ ਸਵੇਰ ਦਰਬਾਰ ਸਾਹਿਬ ਤੇ ਤੇ ਕਦੇ ਗਰੇ ਕਿਉਂ ਕਿਉਂ ਚੱਲੇ ਟੋਟੋਬੀਲ ਦਾ ਰਾਜ ਹੈ ਬਰੋਗਿਰ ਦਾ ਰਾਜ ਹੈ ਨੰਦਪ੍ਰਤਾਪ ਕਿਹਾ ਇਹਦਾ ਨੰਬਰ ਹਲੰਕੇਸ਼ਰ ਬੁਡੀ ਕਮੇਟੀ ਦਾ ਲੱਗਰ ਵੀ ਬਥੇ ਰਹਿਤ ਅੱਛਾ ਹਦਗੜਾ ਆ ਜਾਂਦਾ ਹੋਰ ساری ਜਗ੍ਹਾ ਆ ਜਾਣਗੇ ਪਰ ਸਭੀ ਉੱਥੇ ਨੀਦਰੰਗ ਰਹਿ ਬਸ ਇਹ ਇਹਦੇ ਵਿੱਚ ਫੇਰ ਇਹੇ ਦੋਟਾ ਹੈਡਕ quartਰ ਉੱਥੇ ਲੋਕ ਜਾਂਦੇ ਕਿਉਂ ਨਹੀਂ ਜਾਂਦੇ ਹੈਡਕ quarter ਕਿ ਉਹ ਫਿਰ ਹੈਡਕ quarter ਦਾ ਜ਼ਿਆਦਾ ਚਾਹੀਦੇ ਨੇ ਪਵਨਕ ਜਹਦ ਦਸ ਗੋਣਾ ਚਲੀ ਜਾਵੇ ਲੰਬੜੀ ਨਹੀਂ ਹੋਣੀ। ਹਾਂ। ਬਦੇ ਬਦੇ ਕੋਲ ਕਿਹਾ ਕਿ ਤੋਂ ਬਾਹਰ ਆਇਆ ਨੰਬਰ। ਹਾਂ। ਉਹ ਸੜਕਾਂ ਤੇ ਸੜਕਾਂ ਹੈ ਬਹੁਤ ਦੂਰ ਦਾ। ਉਸੇ ਬੋਗੇ ਤੱਕ ਚੱਲਦੇ ਲੱਗ ਸੜਕਾਂ ਤੇ ਇਹ ਅੰਦਰ ਚਲੇ ਜਾਓ ਉੱਧਰ ਚਲੇ ਜਾਓ 40-40 ਕਿਲੋਮੀਟਰ ਤੇ ਬਾਹਰ-ਬਾਹਰ ਨਿਕਲਦਾ ਰਹਿੰਦੇ। ਸ਼ਬੂ ਦਾ ਕਰ ਲੱਗ ਕਰ ਕਰ ਪਾ ਪਗਦਾ ਕਰ ਕਰ ਕਰੀ ਕਰ ਪਾਜ ਕਰਪਾ ਕਰਦਾ ਹੈ ਆਪਣੇ ਚਰਨ ਕਿਸੇ ਤੇ ਕਿਸੇ ਨੂੰ ਜਿਹਦੇ ਹਿਰਦੇ 'ਚ ਵਸਦਾ ਚਰਨ ਤਾਂ ਉੱਥੇ ਧਾਰ ਨਹੀਂ ਰਿਹਾ ਉਹਨੇ ਧਾਰਨ ਕਰਨੇ ਨੇ ਆਪਣੇ ਚਰਨ ਯਾਨੀ ਆਪਣਾ ਗਿਆਨ ਦਿੰਦਾ ਉੱਥੇ ਗੁਰਕੇ ਚੰਡ ਬਸਰ ਮੇ ਰਹੀਏ ਰੇ ਉਹਦੇ ਹਿਰਦੇ 'ਚ ਆਪਣਾ ਚਰਨ ਟਕਾ ਦਿੰਦਾ ਆਪਣੇ ਗੋਲ ਟਕਾ ਦਿੰਦਾ ਚਰਨ ਗੋਲੇ ਹੁੰਦੇ ਨੇ ਚਰਨ ਹੋਰ ਕੁਝ ਨਹੀਂ ਹੁੰਦੇ ਆਪਣੇ ਗੋਲ ਨੇ ਆਪਣਾ ਕੋਲ ਪਾਇਆ ਕਰ ਦਿੰਦਾ ਉੱਤੇ ਚਰਣ ਗੁਣ ਹੁੰਦੇ ਨੇ ਚਾੜ ਦਾ ਬਦਲ ਹੁੰਦਾ 파ੜਟ ਉਹ ਗੁਣ ਸਾਰੇ ਉਹਦੇ 파ੜਟ ਐ ਸਗਲ ਗੁਣ ਜਦ ਆ ਗਿਆ ਸਗਲ ਗੁਣ ਜਮਲਾ ਬਹੁਤੇ ਗੁਣ ਇੱਕ ਗੁਣ ਇੱਕ 파ੜਟ ਹੁੰਗੇ ਇਹ ਗੁਣ ਚੜ ਰਹੇ ਉਹਦੇ ਸਾਰੇ ਉਹਦੇ ਜੋਹੇ ਜੋ ਗੁਣਾ ਬੜੇ ਵਰਕੇ ਬਰੀਦਾ ਉਰੇ ਦਾ ਭਲਾ ਕਰੇ ਭਰੇ ਦਾ ਭਲਾ ਖੇ ਬੇ ਹੁਣ ਜਦੋਂ ਉਹਦੇ ਵਰਕੇ ਗੁਣ ਹੋਣਗੇ ਨਾ ਜਿਹਦੇ ਅੰਦਰ ਬਾੜੀ ਦਾ ਸੋਜੀ ਪੈਦਾ ਹੋਊਗੀ ਉਹਦੇ ਗੁਰੂ ਉਹ ਜਿਹੇ ਹੁੜ ਗਏ ਜਿਹੇ ਜੇ ਇੱਕ ਦੇ ਗੁਰਡੇ ਐ ਦੱਸਿਆ ਗੁਰਬਾਣੀ ਚ ਇੱਕ ਦੇ ਗੁਰਡੇ ਸਾਬਤ ਸੂਰਤ ਦਸਤਾਰ ਸਿਰ ਦੇ ਜਿਹੜੇ ਗੁਰਡੇ ਉਹਨਾਂ ਉਹੀ ਗੁਰ ਕਾਇਆ ਨੇ ਗੁਰਬਾਣੀ ਚ ਉਹਦੇ ਚ ਗੁਰਨੇ ਸ਼ਕਤੀ ਨਹੀਂ ਹੁੰਦੀ ਦੇਖੋ ਗੁਰੂ ਹੋੜੇ ਹੋਰ ਗੱਲ ਹੈ ਸ਼ਕਤੀ ਹੋਰ ਗੱਲ ਹੈ ਆ ਸ਼ਕਤੀ ਹੋਰ ਗੱਲ ਹੈ ਸਭ ਆਹਜਾ ਤਾਂ ਬਧਰੀ ਹੋ ਸਭ ਆਹਜਾ ਹੋਣਾ ਹੋਰ ਗੱਲ ਐ ਤਰ ਤੋਂ ਵੀ ਹੋਣੀ ਹੋਰ ਗੱਲ ਐ ਪਾਵਰ ਹੋਣੀ ਹੋਣੀ ਹੋਰ ਗੱਲ ਐ ਪਾਵਰ ਤਾਂ ਪਰਫੈਕਸ਼ਨ ਦੀ ਹੋਊਗੀ ਪਰ ਉਹਦਾ ਦੱਸਣ ਵਾਲਾ ਹੀ ਐ ਦੱਸੇ ਸਕਦਾ ਉਹ ਬਰਸ਼ਾਓ ਨਾ ਛਾਓ ਐ ਬਰਛਰੀ ਹੈਗਾ ਸਾਇਆ ਰੂਪੀ ਸਾਧ ਹੈ ਕਿਉਂ ਛਾਓ ਅਣੀ ਲਾਈਟ ਐਵਰੇਜ ਲਾਈਟ ਉਹ ਜਿਹੜਾ ਬਾਲੂਪਦੇ ਵਿੱਚ ਲਾਈਟ ਆ ਪਿੱਛੇ ਜਿਹੜੀ ਬਿਜਲੀ ਆਉਦੀ ਹੈ ਉਹ ਚੀਜ਼ ਵੀ ਲਾਈਟ ਉਹ ਉਹਦਾ ਪਾਸਟੋਰ ਕਰ ਸਕਦਾ ਹੈ ਬੈਟਰੀ ਦੇ ਵਿੱਚ ਇਹਨੂੰ ਕਰਕੇ ਨਹੀਂ ਹੋਊਗਾ ਬੈਟਰੀ ਤੇਲ ਜਿਹੜਾ ਹੈਗਾ ਹੋਰ ਚੀਜ਼ ਜਿਹੜੀ ਉੱਤੇ ਲਾਈਟ ਪੈਦਾ ਹੁੰਦੀ ਹੈ ਉਹ ਚੀਜ਼ ਜਿਹੜੀ ਲਾਈਟ ਹੈ ਨਾ ਇਹ ਹੈ ਲਾਈਟ ਜੋ ਸਾਰੇ ਗੋਡੀ ਨੂੰ ਤੇਲ ਵਾਲੇ ਤੇਲ ਵਾਲੇ ਕੋਲ ਲਾਈਟ ਨਹੀਂ ਹੁੰਦੇ ਫਾਇਦਾ ਹਉ ਤਾਂ ਹੀ ਹੋ ਗਈ ਗਿਆ ਤੇਲ ਤਾਂ ਖਾਣ ਦੇ ਵੀ ਕੰਮ ਆ ਜਾਂਦਾ ਸਾਨੂੰ ਲੋਡ ਦੇ ਵੀ ਕੰਮ ਆ ਜਾਂਦਾ ਹੈ ਤੇਲ ਨਾਲ ਇੰਜਣ ਵੀ ਚੱਲ ਜਾਂਦਾ ਲੂਬ੍ਰੀਕੇਸ਼ਨ ਦੇ ਵੀ ਕੰਮ ਆ ਜਾਂਦਾ ਹੈ ਪਰ ਲਾਈਟ ਤਾਂ ਕੋਈ ਕੰਮ ਕਰਦੀ ਲਾਈਟ ਸਿਰਫ ਦਰਸ਼ਨ ਕਰਾਉਂਦੀ ਹੈ ਔਰ ਕੁਝ ਨਹੀਂ ਕਰਦੀ 10 ਗਾਂ ਦਰਸ਼ਣ ਕਰਾਉਂਦਾ ਔਰ ਨਹੀਂ ਕੁਝ ਕਰਦਾ ਉਹ ਨਹੀਂ ਉਹਦੇ ਉਹਦੇ ਕੋਲ ਨਹੀਂ ਹੋਰ ਕੁਝ ਹੁੰਦਾ ਗੁਰਬਾਣੀ ਦਰਸ਼ਣੇ ਕਰਾਉਦੀ ਹੈ ਕਿਹਦਾ ਬਹਿਲਾ ਹੱਦ ਆਪਣੇ ਘਟ ਦਾ ਹਰ ਫੇਰ ਘਟ ਘਟ ਬਜ਼ਾਰ ਜੂਸ ਬਸ ਕਰਤੇ ਹੱਥ ਵੜਿਆਈਆਂ ਬੂਝੋ ਗੁਰ ਵਿਚਾਰ ਇਹ ਤਾਂ ਕਰਤੇ ਦੇ ਹੱਥ ਵੜਿਆਈਆਂ ਪਰਮੇਸ਼ਰ ਦੇ ਹੱਥ ਵੜਿਆਈਆਂ ਜਿਹਦੇ ਮਰਜ਼ੀ ਜੀ ਕੋਲ ਪੈਦਾ ਕਰ ਦਵੇ ਜਿਹਨੂੰ ਮਰਜ਼ੀ ਦੇ ਦਵੇ ਜਿਹਦੇ ਮਰਜ਼ੀ ਅੰਦਰ ਲਿਖ ਦਵੇ ਲਿਖਣਾ ਉਹਨੇ ਲੇਖ ਜਿਹਦੇ ਮਰਜ਼ੀ ਪਗਧਾਰ ਨੂੰ ਜਿਹਦੇ ਮਰਜ਼ੀ ਪਗਧਾਰ ਦਵੇ ਜਿਹਨੂੰ ਮਰਜ਼ੀ ਸਮਝਾ ਦਵੇ ਅੰਦਰੋਂ ਸੋਝੀ ਦੇ ਦਵੇ ਸੋਝੀ ਤਾਂ ਅੰਦਰੋਂ ਹੀ ਦੇਣੀ ਜਿਹਨੂੰ ਮਰਜ਼ੀ ਦੇ ਦਵੇ ਅਸਾਂ ਇਹਦਾ ਨਿਰ ਵਿਚਾਰੇ ਨੂੰ ਸੋਝੀ ਕਿਥੋਂ ਆਉਂਦੀ ਕਿਸੇ ਨੂੰ ਸੁਭਰਾ ਆ ਜਾਂਦਾ ਕਿਸੇ ਨੂੰ ਕਹਿੰਦਾ ਮੈਨੂੰ ਬੈਠੇ ਬੈਠੇ ਨੂੰ ਆਏ ਹੋ ਗਿਆ ਆਏ ਹੋ ਗਿਆ ਉਹ ਵੀ ਕੀ ਹੈ ਉਹ ਵੀ ਉਹੀ ਹੈ ਬਗਦਾਰੇ ਉਹਨਾਂ ਨੂੰ ਬਾਇਆ ਦਾ ਆਦੀ ਸੋਚੀਏ ਜੇ ਰਗਾਰੀ ਸੋਚੀਏ ਉਹਨਾਂ ਦੀ ਉੱਥੇ ਰੁਚੀ ਹੈ ਭਗਤੀ ਕੀਤੀ ਹੈ ਉਹਨਾਂ ਨੇ ਉਹੀ ਬਗਿਆ ਹੈ ਉਹ ਤਾਂ ਦੇ ਬਗਿਆ ਲਿਖਿਆ ਫੇਰ ਨਾ ਸਕੀ ਹੈ ਜਿਉਂ ਭਾਵੀ ਤਿਉਹ ਸਾਰੇ ਲਿਖਿਆ ਹੈ ਉਹਦਾ ਕੁਝ ਵੀ ਹੋਵੇ ਫਿਰ ਵਾਪਸ ਨਹੀਂ ਫੇਰਿਆ ਨਹੀਂ ਜਾ ਸਕਦਾ ਜਿਹੜੀ ਸੋਚੀ ਤੇਦਵੇਂ ਉਹ ਸਾਰੇ ਜੀ ਜਿੱਦਣ ਉਹਨੇ ਚਾਹਲ ਸਾਰਿਆਂ ਨੂੰ ਮੁਕਤ ਕਰ ਦੇ ਚਾਹ ਕੋਈ ਗੜਾ ਕੋ ਪੁੱਛਣ ਵਾਲਾ ਕਬੂਦ ਜਬ ਉਦ ਕਰਖ ਕਰਾ ਕਰਤਾਰਾ ਪ੍ਰਜਾ ਧਰਤ ਤਾ ਦੇਹ અપਾਰ ਆਪਣੇ ਅੰਦਰੋਂ ਬਾਹਰ ਕੱਢ ਤੇ ਇੱਥੇ ਭੇਜ ਤੇ ਸੱਟ ਹੁਣ ਬਾਹਰ ਕੱਢ ਤੇ ਚਲੋ ਭਾਈ ਇਧਰ ਆਓ ਤੁਸੀਂ ਜਬ ਆ ਕਰਖ ਕਰਤੋ ਕਬੂ ਜੇ ਜ਼ਾਲੇ ਨੂੰ ਭਲਾ ਜਗਾਉਣਾ ਚਾਹੇ ਜਗਾ ਨਹੀਂ ਸਕਦਾ 100 ਆਦਮੀ ਸਾਰਿਆਂ ਨੂੰ ਜਗਾ। ਇੱਕ ਜਾਗਦਾ ਵੀ ਸਾਰੇ ਸੁੱਤੇ ਨੂੰ ਜਗਾ ਦੂਗਾ। ਉਹ ਕਹਿੰਦਾ ਆਪੇ ਜਾਬੋ। ਹਲ ਤਮਾਸ਼ਾ ਦੇਖਦੇ ਰਹੋ। ਤਮਾਸ਼ਾ ਕੀ ਦੇਖਦੇ ਨੇ? ਦੇਖਦੇ ਭਲਾ ਕਿਹੜਾ ਜਾਗਦਾ ਆਪੇ। ਤਮਾਸ਼ਾ ਕੀ ਹੈ? ਜੰਤ ਤਮਾਸ਼ਾ ਕੀ ਹੈ? ਜਗ ਤਮਾਸ਼ਾ ਆ ਜਿਹੜਾ ਤੁਸੀਂ ਦੇਖਦੇ ਹੋ। ਇਹ ਸੁੱਤੇ ਪੈਣੇ ਬੜੇ ਕਲਾਕਾਰ। ਦੇ ਤਾਂ ਕਿਹੜਾ ਜਾਗਦਾ ਹਨ ਆਪਣੇ ਆਪ ਕਹਿਣਾ ਕੁਛ ਨਹੀਂ ਇਹਨਾਂ ਆਹ ਦੱਸਦਾ ਇਹਨੂੰ ਥੋੜਾ ਜਿਹਾ ਜਿਗਾ ਕੇ ਜਾਗੋ ਵੀ ਕਿਹੜਾ ਜਾਗਦਾ ਬੜੇ ਬਹੁਤ ਅਰ ਵਿੱਚ ਚੁੱਪ ਕਰਕੇ ਬੋਲਣੇ ਨਹੀਂ ਬੇਚਰਮ ਬਹੁਤੇ ਬਹੁਤੀ ਕਲਾ ਬਹੁਤੀ ਕਰਦੇ ਹੁਣੇ ਵਰਲਡ ਵਰਲਡ ਉਹ ਤਾਂ ਕਲਾਕਾਰ ਬਣਦੇ ਤੇ ਉੱਥੇ ਜਿਹੜੇ ਜਿਆਦਾ ਕਲਾਕਾਰ ਬਣਦੇ ਤੇ ਉਹੀ ਭੇਜਦੇ ਇੱਥੇ ਚਲੋ ਜਾ ਕੇ ਦਿਖਾਓ ਉਹ ਇੱਥੇ ਸਾਰੇ ੱੱੱਕੇ ਖਾ ਕੇ ਨਾ ਹੁਣ ਬਹੁਤ ਐ ਨਹੀਂ ਬੋਲੂ ਮੈਂ ਜਾਣਦਾ ਅਸੀਂ ਤੈਨੂੰ ਅਸੀਂ ਦੇਖਦੇ ਰਹੇ ਹਾਂ ਤੇਰੇ ਘਰਾਟੇ ਸਾਡੇ ਹੋ ਜੀਤੇ ਨੇ ਮੋਬਾਈਲ 'ਚ ਹੋਰੀ ਤੇ ਰਿਕਾਰਡ ਕੀਤੇ ਨੇ ਬੈਠਾ ਹੀ ਹੋ ਜਾਂਦਾ ਲਿਖਿਆ ਫੇਰ ਨਾ ਸਕੀ ਐ ਜਿਉਂ ਭਾਵੀ ਤਿਉਂ ਸਾਥ ਲਿਖਿਆ ਫੇਰ ਨਾ ਸਕੀ ਐ ਉਹ ਲਿਖਿਆ ਨਹੀਂ ਫੇਰ ਆ ਜਾਂਦਾ ਫਰਮਾਨ ਉਦਾ ਫਰਮਾਨ ਕੋਈ ਫੇਰ ਸਕਦਾ ਹੈ ਚਾਹੇ ਗਿਆਨ ਦੇ ਦੇਵੇ ਚਾਹੇ ਅਗਿਆਨਤਾ ਦੇ ਦੇਵੇ ਚਾਹੇ ਜਬੜਦਾ ਹੋਵੇ ਚਾਹੇ ਬਰਦਾ ਹੋਵੇ ਚਾਹੇ ਕਿਸੇ ਪਦਾਰਥ ਦੇ ਮਿਲਦਾ ਹੋਵੇ ਜੇ ਕਿਸੇ ਨੂੰ ਕੋਈ ਚੀਜ਼ ਦਵੇ ਕੋਈ ਰੋਕ ਨਹੀਂ ਸਕਦਾ ਕਿਉਂਕਿ ਇਹ ਤਾਂ ਖੋਲਵੇ ਤਾਂ ਕੋਈ ਰੋਕ ਸਕਦਾ ਨਹੀਂ ਜੇ ਉਹਨਾਂ ਕਹਦੇ ਕੋਈ ਚੀਜ਼ ਖੋੜਨੀ ਆ ਉੱਥੇ ਵੀ ਕਿਸਦਾ ਬਸ ਚੱਲਦਾ ਜੇ ਕੋਈ ਚੀਜ਼ ਦੇੜੀ ਹੈ ਤਾਂ ਵੀ ਬਸ ਇਹ ਸਭ ਕੁਛ ਝੂਠੀ ਬਾਤ ਹੈ ਇਸ ਕਰਕੇ ਜੋ ਦਾ ਫਰਮਾਨ ਲਿਖਤ ਆ ਗਈ ਉਹ ਦਾ ਪਹਿਲਾ ਅਜ ਨਹੀਂ ਕਿਹਾ ਬਾਕੀ ਸਭ ਕਾਣੀਆਂ ਝੂਠੀਆਂ ਨੇ ਵੀ ਚਲੋ ਵਿਸ਼ਨੂੰ ਕੋ ਚੱਲੀਏ ਜੇ ਸਾਡਾ ਪਤੀ ਪਰ ਗਾਇ ਦਾ ਮਰਨਾ ਨਹੀਂ ਚਾਹੀਦਾ ਇਹ ਸਭ ਝੂਠ ਹੈ ਯਾ ਤੇ ਬਗਦਾ ਲਖਣੀ ਦੇ ਕੋਈ ਆਦਮੀ ਤੁਸੀਂ ਲਿਖ ਦਿਓ ਇਹ ਸਭ ਝੂਠ ਗੁਰਬਾਣੀ ਦੀ ਮੰਦੀ ਗੁਰਬਾਣੀ ਦਾ ਕਹਿ ਲਿਆ ਉੱਥੇ ਵੀ ਤਾਂ ਲਿਖਣਾ ਇੱਥੇ ਵੀ ਤਾਂ ਲਿਖਣਾ ਜਿਹਨੂੰ ਲਿਖਣਾ ਕਹਿੰਦੇ ਨੇ ਉਹਨਾਂ ਦਾ ਗੁਰਬਾਣੀ 'ਚ ਇੱਕ ਪੰਕਤੀ ਲਿਖੀ ਜਿਹਨੂੰ ਲਿਖਣ ਦੀ ਬਾਵਰ ਦਿੰਦੇ ਇੱਕ ਪੰਕਤੀ ਗੁਰਬਾਣੀ ਦੀ ਬਣੀ ਹੈ ਉਤੋਂ ਜ਼ਿਆਦਾ ਤਾਂ ਪੱਟਾ ਘੁੜ ਤਾਕਦਾ ਜੇ ਆਪਾਂ ਮੰਨ ਲਈਏ ਫਿਰ ਜਿਹੜੀ ਗੁਰਬਾਣੀ ਲਿਖੀ ਹੈ ਅੱਨੇ ਹੋ ਕੇ ਜੋ ਮਰਜੀ ਕਹੀ ਜਾਓ ਜੋ ਮਰਜੀ ਬੋਲੀ ਜਾਓ ਗੁਰਬਾਣੀ ਲਿਖਣਾ ਆ ਬੋਲਣਾ ਕੋਈ ਉਭਰੀ ਬੀਟਰ ਬਣੀ ਪਰ ਗੁਰਨਾਨਕ ਬਣਦੇ ਜੇ ਵੱਡਾ ਸਾਰੇ ਪੰਜਾਬੀ ਭਾਸ਼ਾ ਗੁਰਨਾਨਕ ਦਾ ਨਾਮ ਲੈ ਰਹੇ ਗਾੜਾ ਦੇ ਵਿੱਚ ਕੋਈ ਬਾਪ ਨਹੀਂ ਸੀ ਕਠਪਾਵਰ ਸੀ ਵਿਪੀਨੌਰ ਕੀ ਦੇਵਲਾਦ ਰਿਕੇ ਕਿਉਂ ਬਈ ਉਹ ਦੀ ਸੀ ਕਰ ਸਕਦੇ ਆਪਣੇ ਘਰ ਨਾਲ ਐਡਾ ਫਰੇਮ ਕਰਦੀ ਸੀ ਪਰ ਉਹ ਵੀ ਕਰਦੇ ਸੀ ਤਾਂ ਕਿਉਂ ਉਹ ਤਾਂ ਲੋੜ ਹੀ ਨਹੀਂ ਸੀ ਬੁਗੜਦੀ ਵੀ ਉਹ ਪਤਾ ਹੀ ਸੀ ਉਹਨਾਂ ਨੇ ਪਾਣਾ ਬੰਦਿਆ ਪਾਣਾ ਬੰਨਣ ਦਾ ਉਹ ਬਦ ਐ ਦੱਤਾ ਵੀ ਸੋਚੋ ਹੀ ਨਾ ਇਹ ਤਾਂ ਸੰਸਾਰੀ ਬੰਦਿਆਂ ਦੀਆਂ ਸੋਚਾਂ ਨੇ ਸੰਸਾਰੀ ਬਣਾਇਆ ਤਾਂ ਉਹਨੂੰ ਇਹ ਸੋਚ ਕੇ ਇੱਧਰ ਨੂੰ ਲਿਜਾ ਕੇ ਤਾਂ ਸੰਸਾਰੀ ਬਣਨ ਦੀ ਗੱਲ ਨਹੀਂ ਬਾਦਸੁਦਰੀ ਨੇ باوجود ਆਸ ਪਾਸ਼ਾ ਦੇ ਕਹਿਣ ਤੇ ਉਹ ਗੁੱਡਾ ਫੜ ਲਿਆ ਅਜੀਸਰ ਦੋ ਰੱਖ ਲਿਆ ਉਹਨੇ ਕਲੰਕ ਕਰਵਾਤਾ ਬਸ ਗਨੂ ਪਾਸ਼ਾ ਨੇ ਕਹਿ ਰਹਿਣ ਦੋ ਇਹ ਨਾ ਕਰਿਓ ਨਹੀਂ ਹਟ ਕਲੰਕ केलं ਆਇਆ ਉਹ ਨਾ ਫਿਰ ਕੀ ਕੀਤਾ ਬਾਜ ਪਸਤਾਉਣਾ ਨਹੀਂ ਹੋਈ ਉਹ ਹਿਸਟਰੀ ਚ ਲਿਖਿਆ ਹੈ ਜੋ ਕੁਝ ਕਰਦਾ ਰਿਹਾ ਉਹ ਉਹਦੇ ਸਿੱਖਿਆ ਬਜਪੁਰ ਦੀ ਉਹਦਾ ਖੂਰ ਉਹਦੀ ਸੋਸਾਇਟੀ ਉਹ ਚ ਸੀ ਸ਼ਕਲ ਦੇਖ ਲਈ ਸਾਹਿਬ ਜਦਾਂ ਨਹੀਂ ਕਿਵੇਂ ਮੇਰੇ ਖਾਂਗੇ ਕਿੱਥੇ ਸਾਹਿਬ ਜਾਂਦੇ ਕਿੱਥੇ ਉਹ ਉਹਦਾ ਕਿਉਂ ਨਹੀਂ ਨਾਲ ਰਹੇ ਸਿੱਖ ਇਹਦਾ ਅ ਉਹਦੇ ਜਗਰੇ ਨਹੀਂ ਕਰ ਰਹੇ ਜੇ ਜ਼ਿਕਰ ਕਰਦੇ ਨੇ ਮਤਲਬ ਵੀ ਹੁੰਦੀ ਆਗਾ ਇਤਾਸਕਾਰਾਂ ਨੇ ਮੁਸਲਮਨ ਉਹਨਾਂ ਨੇ ਲਿਖਤਾ ਜਿਕਰ ਉਹਦਾ ਅਜੇ ਤਾਂ ਜ਼ਿਕਰ ਨਹੀਂ ਕੀਤਾ ਕਦੇ ਉਹਦਾ ਵੀ ਥਾ ਵੀ ਕੋਈ ਕੀਤਾ ਸੀ ਬਤਾ ਕੇ ਬਾਦਾਰੂ ਕਾਣ ਗਏ ਉਹਨਾਂ ਨੇ ਗਲਤ ਕੰਮ ਕੀਤਾ ਕਿ ਬਹੁਤ ਸਾਰੀਆਂ ਗੱਲਾਂ ਸੀ ਕਹਿੰਦੇ ਨੇ ਜਾਣਕਾਰੀ ਕੇ ਜਿਹੜੀਆਂ ਗਲਤੀਆਂ ਕੀਤੀਆਂ ਹੋਈਆਂ ਹੋ ਗਈਆਂ ਅਸੀਂ ਉਹਨਾਂ ਦਾ ਜ਼ਿਕਰ ਨਹੀਂ ਕਰਦੇ ਵੀ ਚਲੋ ਕਿਉਂ ਕਰਨਾ ਜ਼ਿਕਰ ਚੁੱਪੇ ਕਰ ਜਾਈਓ ਇਤਾਸ ਦੇ ਆਪਾਂ ਕੀ ਲੈਣਾ ਇਤਾਸ ਨੂੰ ਛੱਡੋ ਪਰੇ ਲਾਲ ਗੁਰਬਾਣੀ ਦੀ ਕਰ ਇਹਦਾ ਮਤਲਬ ਹੈ ਉਹਨਾਂ ਦੇਤੇ ਮਾਤਾ ਸੁਦਰੀ ਤੇ ਸੰਸਾਰ 파ਰੂਸੀ ਸੰਸਾਰੀ ਵੱਧ 파ਰੂਸੀ ਉਹ 파ਰੂਸੀ ਵਿਦੋ ਕੋ ਕਾਰਣ ਨਹੀਂ ਸੀ ਇਤੋਂ ਮਦਦ ਵੇਖਦਾ ਫਤ ਲੱਗਦਾ ਜਦੋਂ ਪਾਸ਼ਾ ਨਾਲ ਮਤ ਪੈ ਗਈ ਸੀ ਜੋ ਚਾਹੁੰਦੇ ਸੀ ਪਰਿਵਾਰ ਉਹ ਤਾਂ ਉਲਟ ਹੋ ਗਿਆ ਰੋਧਬਰਜਾਬ ਜੋ ਮਾਰਾ ਗੁਜਰੀ ਚਾਹੁੰਦੀ ਸੀ ਦੂਏ ਵੀ ਚਾਹੁੰਦੇ ਸੀ ਭਾਵੇਂ ਬੋਲਦੇ ਨਹੀਂ ਸੀ ਹੋ ਗਿਆ ਉਹੀ ਜੋ ਉਹਨਾਂ ਨੂੰ ਸ਼ੱਕ ਸੀ ਇਸ ਕਰਕੇ ਉਹ ਕਹਿੰਦੇ ਸੀ ਗਲਤ ਹੋ ਗਿਆ ਸਾਨੂੰ ਤਾਂ ਪਹਿਲਾਂ ਹੀ ਪਤਾ ਸੀ ਇਦਾਂ ਹੋਣਾ ਉਹਨਾਂ ਵੱਲੋਂ ਸਾਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਸਭ ਕੁਝ ਐ ਹੋਣ ਲੱਗ ਉਹਨਾਂ ਦੇ ਪਾਸੇ ਗਲਤ ਹੋਇਆ ਪਰ ਉਹ ਦੂਜੇ ਪਾਸਾ ਤੁਹਾਨੂੰ ਪਤਾ ਹੀ ਹੈ ਕਿ ਪਰਮੇਸ਼ਰ ਦਾ ਉਹ ਤਾਂ ਭਾਣਾ ਮੰਨਣਾ ਉਹ ਜਿਹੜੀ ਅਵਸਥਾ ਸਾਹਿਬ ਜੀ ਆਦੇ ਲੈ ਗਏ ਵੱਲ ਜਾਂਦੀ ਫਿਰ ਵੱਲ ਜਾਂਦੀ ਉਹਨ ਕੀ ਜਲਨੇ ਦਾ ਨੁਕੀ ਲਲਕੀ ਕੌਣ ਜਾਣੇ ਇਸ ਗੱਲ ਨੂੰ ਜੋ ਭਾਵੀ ਤੇ ਅਨੁਸਾਰ ਜੋ ਭਾਵੀ ਤੇ ਉਸਾਰ